ਜਿਹਦੇ ਕਰਕੇ ਦੀਦਾਰ ਚੰਨ ਜਾਵੇ ਸ਼ਰਮਾ, ਸੱਚੀ ਕਮਲ ਦੇ ਫੁੱਲ ਤੋਂ ਵੀ ਸੋਹਣੀ ਓ ਕਮਲ। ਜਿਹਨੂੰ ਖੁਦ ਹੀ ਬਣਾ ਕੇ ਸੋਚੀਂ ਪੈ ਗਿਆ ਖੁਦਾ, ਸੱਚੀ ਕਮਲ ਦੇ ਫੁੱਲ ਤੋਂ ਵੀ ਸੋਹਣੀ ਓ ਕਮਲ। ਉਹਦਾ ਕੋਈ ਅਰਮਾਨ ਰੱਬਾ ਰੱਖੀਂ ਨਾ ਅਧੂਰਾ, ਕਰੀਂ ਪੂਰੀ ਹਰ ਰੀਝ, ਹਰ ਖਾਬ ਕਰੀਂ ਪੂਰਾ। ਉਹਦੇ ਸੱਧਰਾਂ ਦਾ ਦੀਵਾ ਸਦਾ ਰੌਸ਼ਨ ਰਹੇ, ਉਹਦੀ ਜ਼ਿੰਦਗੀ 'ਚ ਖੁਸ਼ੀਆਂ ਦਾ ਮੌਸਮ ਰਵੇ। ਉਹ ਜਦੋਂ ਝਪਕਦੀ ਪਲਕ ਤਾਂ ਬੁਝ ਜੇ ਸ਼ਮਾ, ਸੱਚੀ ਕਮਲ ਦੇ ਫੁੱਲ ਤੋਂ ਵੀ ਸੋਹਣੀ ਓ ਕਮਲ, ਸੱਚੀ ਕਮਲ ਦੇ ਫੁੱਲ ਤੋਂ ਵੀ ਸੋਹਣੀ ਓ ਕਮਲ।